ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਐਨ ਇਮਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਤੁਸੀਂ ਕੱਲ ਵੀ ਆਰਮੇਸ਼ ਇੱਥੇ ਸੀ ਅੱਜ ਫੇਰ ਇੱਥੇ ਉਹ ਕੱਲ੍ਹ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ 'ਚ ਫਰਕ ਲੱਗਿਆ ਹਾਂਜੀ ਕੱਲ੍ਹ ਕੱਲ੍ਹ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਸੀਗੇ ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ ਸੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰਕ ਮਤਲਬ ਠੀਕ ਹੈ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁੱਖ ਦਾ ਸੁਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਹਿਗੁਰੂ ਸ਼ੇਹੀ ਭਲਾ ਕਰੇ ਬਹੁਤ ਬਹੁਤ ਧੰਨ ਥੈਂਕ ਯੂ ਠੀਕ ਹੈ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲਿਆਂ ਨੂੰ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ ਮੀਡੀਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਵਾਈਗੁਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗਿਆ ਆ ਪਰਿਵਾਰ ਨਾਲ ਗੱਲਬਾਤ ਹੋਈ ਐ ਸਰ ਤੋਂ ਹਾਂਜੀ ਉਹ ਸਾਰੇ ਉੱਥੇ ਹੀ ਆਈ ਸਾਰੇ ਠੀਕ ਠਾਕ ਆ ਹੁਣ ਹੌਸਲੇ ਚਾ ਕਿਉਂਕਿ ਜਦੋਂ ਡਾਕਟਰ ਨੇ ਤੋਂ ਨਹੀਂ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਜੈਨ ਇੰਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਤੁਸੀਂ ਕੱਲ ਵੀ ਅਰਸ਼ੇ ਇੱਥੇ ਸੀ ਅੱਜ ਫੇਰ ਇੱਥੇ ਉਹ ਕੱਲ੍ਹ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ 'ਚ ਫਰਕ ਲੱਗਦਾ ਹਾਂਜੀ ਕੱਲ੍ਹ ਕੱਲ੍ਹ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਸੋ ਹੁਣ ਸਵੇਰੇ ਮਿਲਿਆ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰ ਮਤਲਬ ਠੀਕ ਹੈ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁੱਖ ਦਾ ਸਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਹਿਗੁਰੂ ਸ਼ੇਹਦੀ ਭਲਾ ਕਰੇ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਠੀਕ ਹੈ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲੇ ਨੇ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੇ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਸਭ ਨੂੰ ਬਸ ਸੁੱਖ ਦਾ ਸਨੇਹਾ ਦਿਓ ਸਾਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਵੈਗਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗਿਆ ਹੈ ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਹਾਂਜੀ ਉਹ ਸਾਰੇ ਉੱਥੇ ਹੀ ਹੈ ਸਾਰੇ ਠੀਕ ਠਾਕ ਹੈ ਹੁਣ ਹੌਸਲੇ ਚ ਕਿਉਂਕਿ ਜਦੋਂ ਡਾਕਟਰ ਨੇ ਤਮੇ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਇਨਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਤੁਸੀਂ ਕੱਲ ਵੀ ਆਪਰੇ ਇੱਥੇ ਸੀ ਅੱਜ ਫੇਰ ਇੱਥੇ ਹੋ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ 'ਚ ਫਰਕ ਲੱਗਦਾ ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਸੀਗੇ ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ ਸੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰਕ ਮਤਲਬ ਠੀਕ ਹੈ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁੱਖ ਦਾ ਸਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਹਿਗੁਰੂ ਜੀ ਦੀ ਭਲਾ ਕਰੇ ਬਹੁਤ ਬਹੁਤ ਥੈਂਕ ਯੂ ਥੰਕ ਯੂ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲੇ ਨੂੰ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਭ ਨੂੰ ਬਸ ਸੁੱਖ ਦਾ ਸਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਵਾਈਬਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗਿਆ ਆ ਪਰਿਵਾਰ ਨਾਲ ਗੱਲਬਾਤ ਹੋਈ ਐ ਸਰ ਹਾਂਜੀ ਉਹ ਸਾਰੇ ਉੱਥੇ ਹੀ ਆਈ ਸਾਰੇ ਠੀਕ ਠਾਕ ਆ ਹੁਣ ਹੌਂਸਲੇ ਚਾ ਕਿਉਂਕਿ ਜਦੋਂ ਉਹ ਡਾਕਟਰ ਨੇ ਤੁਹਾਨੂੰ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਐਨ ਇਮਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਤੁਸੀਂ ਕੱਲ ਵੀ ਅਰਣ ਚ ਇੱਥੇ ਸੀ ਅੱਜ ਫੇਰ ਇੱਥੇ ਹੋ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ ਚ ਫਰਕ ਲੱਗਦਾ ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਜਿਹਾ ਮਤ ਸੋ ਹੁਣ ਸਵੇਰੇ ਮੇਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰ ਮਤਲਬ ਠੀਕ ਹੈ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁੱਖ ਦਾ ਸਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਹਿਗੁਰੂ ਸ਼ੇਤੀ ਭਲਾ ਕਰੇ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲਿਆਂ ਦੀਆਂ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਭ ਨੂੰ ਬਸ ਸੁੱਖ ਦਾ ਸਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਵੈਗਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗਿਆ ਹੈ ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਹਾਂਜੀ ਉਹ ਸਾਰੇ ਉੱਥੇ ਹੀ ਹੈ ਸਾਰੇ ਠੀਕ ਠਾਕ ਹੈ ਹੁਣ ਹੌਸਲੇ ਚ ਕਿਉਂਕਿ ਜਦੋਂ ਡਾਕਟਰ ਨੇ ਤਨੂਏ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਜੈਨ ਇੰਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਤੁਸੀਂ ਕੱਲ ਵੀ ਆਰਨਿਸ਼ ਇੱਥੇ ਸੀ ਅੱਜ ਫੇਰ ਇੱਥੇ ਹੋ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ ਚ ਫਰਕ ਲੱਗਿਆ ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਜਿਆ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਸੀਗੇ ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ ਸੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰਤ ਮਤਲਬ ਠੀਕ ਹੈ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁੱਖ ਦਾ ਸਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਉਹ ਬੇਨਤੀਆਂ ਚ ਲੱਗੇ ਰਹੋ ਵਾਹਿਗੁਰੂ ਜੀ ਦੀ ਭਲਾ ਕਰੇ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲਿਆਂ ਨੂੰ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਭ ਨੂੰ ਬਸ ਸੁੱਖ ਦਾ ਸਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਟ੍ਰਾਈ ਕਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗੇ ਆ ਪਰਿਵਾਰ ਨਾਲ ਗੱਲਬਾਤ ਹੋਈਏ ਸਰ ਹਾਂਜੀ ਉਹ ਸਾਰੇ ਉੱਥੇ ਹੀ ਆਈ ਸਾਰੇ ਠੀਕ ਠਾਕ ਆ ਹੁਣ ਹੌਸਲੇ ਚਾ ਕਿਉਂਕਿ ਜਦੋਂ ਡਾਕਟਰ ਨੇ ਤੁਹਾਨੂੰ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਐਨ ਇੰਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਤੁਸੀਂ ਕੱਲ ਵੀ ਆ ਰਿਖੇ ਇੱਥੇ ਸੀ ਅੱਜ ਫੇਰ ਇੱਥੇ ਹੋ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ ਚ ਫਰਕ ਲੱਗਦਾ ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਜਿਹਾ ਮਤ ਸੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰਤ ਮਤਲਬ ਠੀਕ ਆ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁਖ ਦਾ ਸਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਹਿਗੁਰੂ ਸ਼ੇਹਦੀ ਭਲਾ ਕਰੇ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਠੀਕ ਰਹੋ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲਿਆਂ ਨੂੰ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਭ ਨੂੰ ਬਸ ਸੁੱਖ ਦਾ ਸਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਵੈਗਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗਿਆ ਹੈ ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਹਾਂਜੀ ਸਾਰੇ ਉੱਥੇ ਹੀ ਹੈ ਸਾਰੇ ਠੀਕ ਠਾਕ ਹੈ ਹੁਣ ਹੌਸਲੇ ਚ ਕਿਉਂਕਿ ਜਦੋਂ ਡਾਕਟਰ ਨੇ ਤਨੂ ਨੇ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਐਨ ਇੰਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਤੁਸੀਂ ਕੱਲ ਵੀ ਆਰਨਿਚ ਇੱਥੇ ਸੀ ਅੱਜ ਫੇਰ ਇੱਥੇ ਹੋ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ 'ਚ ਫਰਕ ਲੱਗਦਾ ਹਾਂਜੀ ਕੱਲ ਕੱਲ ਤੋਂ ਨਾ ਐਵੇਂ ਕਹਦੀ ਅਸੀਂ ਵੀ ਥੋੜਾ ਜਿਆ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਸੀਗੇ ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ ਤੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰ ਮਤਲਬ ਠੀਕ ਆ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁਖ ਦਾ ਸੁਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਹਿਗੁਰੂ ਜੀ ਦੀ ਭਲਾ ਕਰੇ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਠੀਕ ਹੈ ਜੀ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲੀਆਂ ਦੀਆਂ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਭ ਨੂੰ ਬਸ ਸੁੱਖ ਦਾ ਸਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਵੈਗਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗੇ ਆ ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਹਾਂਜੀ ਸਾਰੇ ਉੱਥੇ ਹੀ ਆਈ ਸਾਰੇ ਠੀਕ ਠਾਕ ਆ ਹੁਣ ਹੌਸਲੇ ਚ ਕਿਉਂਕਿ ਜਦੋਂ ਡਾਕਟਰ ਨੇ ਤੁਸੀਂ ਮੈਨੂੰ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਐਨ ਇਮਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਤੁਸੀਂ ਕੱਲ ਵੀ ਅਰਮੇਸ਼ ਇੱਥੇ ਸੀ ਅੱਜ ਫੇਰ ਇੱਥੇ ਉਹ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ 'ਚ ਫਰਕ ਲੱਗਿਆ ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਸੀਗੇ ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ ਸੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰਕ ਬੇਨਤੀ ਚ ਲੱਗੇ ਰਹੋ ਵਾਇਰਸ ਰੋਗ ਦੀ ਭਲਾ ਕਰੇ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਠੀਕ ਰਾਮ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲਿਆਂ ਨੂੰ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਸਭ ਨੂੰ ਬਸ ਸੁੱਖ ਦਾ ਸਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਯਾ ਗੁਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗਿਆ ਹੈ ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਕੋ ਹਾਂਜੀ ਉਹ ਸਾਰੇ ਉੱਥੇ ਹੀ ਹੈ ਸਾਰੇ ਠੀਕ ਠਾਕ ਹੈ ਹੁਣ ਹੌਸਲੇ ਚ ਹੈ ਕਿਉਂਕਿ ਜਦੋਂ ਡਾਕਟਰ ਨੇ ਤੁਹਾਨੂੰ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਐਨ ਇੰਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਤੁਸੀਂ ਕੱਲ ਵੀ ਅਰਣਕ ਇੱਥੇ ਸੀ ਅੱਜ ਫੇਰ ਇੱਥੇ ਉਹ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ ਚ ਫਰਕ ਲੱਗਦਾ ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਜਿਹਾ ਮਤ ਸੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰ ਮਤਲਬ ਠੀਕ ਆ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁੱਖ ਦਾ ਸਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਹਿਗੁਰੂ ਜੀ ਦੀ ਭਲਾ ਕਰੇ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲਿਆਂ ਦੀਆਂ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬੀ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਭ ਨੂੰ ਬਸ ਸੁੱਖ ਦਾ ਸਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੂਗੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਵਾਈਗਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗਿਆ ਹੈ ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੋਂ ਹਾਂਜੀ ਸਾਰੇ ਉੱਥੇ ਹੀ ਹੈ ਸਾਰੇ ਠੀਕ ਠਾਕ ਹੈ ਹੁਣ ਹੌਸਲੇ ਚ ਕਿਉਂਕਿ ਜਦੋਂ ਡਾਕਟਰ ਨੇ ਤਨਿਹ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਜੈਨ ਇੰਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਤੁਸੀਂ ਕੱਲ ਵੀ ਆਰਥੇ ਇੱਥੇ ਸੀ ਅੱਜ ਫੇਰ ਇੱਥੇ ਉਹ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ ਚ ਫਰਕ ਲੱਗਦਾ ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਸੀਗੇ ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ ਸੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰਕ ਮਤਲਬ ਠੀਕ ਹੈ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁੱਖ ਦਾ ਸੁਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਹਿਗੁਰੂ ਸ਼ੇਤੀ ਭਲਾ ਕਰੇ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਠੀਕ ਹੈ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲਿਆਂ ਨੂੰ ਦੁਆਵਾਂ ਅਰਦਾਸਾਂ ਕਰਮ ਕਰਨ ਲੱਗੇ ਆ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਵਾਈਗੁਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗਿਆ ਆ। ਪਰਿਵਾਰ ਨਾਲ ਗੱਲਬਾਤ ਹੋਈ ਐ ਸਰ ਤੋਂ। ਹਾਂਜੀ ਉਹ ਸਾਰੇ ਉੱਥੇ ਹੀ ਆਈ ਸਾਰੇ ਠੀਕ ਠਾਕ ਆ। ਹੁਣ ਹੌਂਸਲੇ ਚ ਹੈ ਕਿਉਂਕਿ ਜਦੋਂ ਉਹ ਡਾਕਟਰ ਨੇ ਤੁਹਾਨੂੰ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ। ਐਨ ਇਮਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਤੁਸੀਂ ਕੱਲ ਵੀ ਅਰਿਸ਼ ਇੱਥੇ ਸੀ ਅੱਜ ਫੇਰ ਇੱਥੇ ਉਹ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ 'ਚ ਫਰਕ ਲੱਗਦਾ ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋ ਸੋ ਹੁਣ ਸਵੇਰੇ ਮਿਲਿਆ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰਤ ਮਤਲਬ ਠੀਕ ਹੈ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁੱਖ ਦਾ ਸੁਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਇਗਰੂ ਸ਼ਹੀਦੀ ਭਲਾ ਕਰੇ ਬਹੁਤ ਬਹੁਤ ਧੰਨਵਾਦ ਥੈਂਕ ਯੂ ਠੀਕ ਹੈ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲਿਆਂ ਦੀਆਂ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਵੈਗੁਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗੇ ਆ ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਹਾਂਜੀ ਸਾਰੇ ਉੱਥੇ ਹੀ ਆਈ ਸਾਰੇ ਠੀਕ ਠਾਕ ਆ ਹੁਣ ਹੌਸਲੇ ਚ ਕਿਉਂਕਿ ਜਦੋਂ ਡਾਕਟਰ ਨੇ ਨੇ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਐਨ ਇੰਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਤੁਸੀਂ ਕੱਲ ਵੀ ਆਰਥੇ ਇੱਥੇ ਸੀ ਅੱਜ ਫੇਰ ਇੱਥੇ ਉਹ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ 'ਚ ਫਰਕ ਲੱਗਦਾ ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਸੀਗੇ ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ ਸੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰਕ ਮਤਲਬ ਠੀਕ ਹੈ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁੱਖ ਦਾ ਸੁਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਹਿਗੁਰੂ ਸ਼ੇਹੀ ਭਲਾ ਕਰੇ ਬਹੁਤ ਬਹੁਤ ਥੈਂਕ ਯੂ ਠੀਕ ਰਾਮ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲਿਆਂ ਨੂੰ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਕਿ ਵਾਈਰਲ ਹੁਣ ਅੱਗੇ ਨਾਲੋਂ ਰਿਕਵਰ ਹੋਣ ਲੱਗਿਆ ਹੈ ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੋਂ ਹਾਂਜੀ ਉਹ ਸਾਰੇ ਉੱਥੇ ਹੀ ਹੈ ਸਾਰੇ ਠੀਕ ਠਾਕ ਹੈ ਹੁਣ ਹੌਸਲੇ ਚ ਕਿਉਂਕਿ ਜਦੋਂ ਨੂੰ ਡਾਕਟਰ ਨੇ ਤੁਹਾਨੂੰ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰੇ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਐਨ ਇੰਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਤੁਸੀਂ ਕੱਲ ਵੀ ਆਪਰੇ ਇੱਥੇ ਸੀ ਅੱਜ ਫੇਰ ਇੱਥੇ ਹੋ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ ਚ ਫਰਕ ਲੱਗਦਾ ਹਾਂਜੀ ਕੱਲ ਕੱਲ ਤੋਂ ਐਵੇਂ ਕਹਦੀ ਅਸੀਂ ਵੀ ਥੋੜਾ ਜਿਹਾ ਮਤਲਬ ਸੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰਤ ਮਤਲਬ ਠੀਕ ਆ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁੱਖ ਦਾ ਸਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਇਰੂਸ ਛੇਤੀ ਭਲਾ ਕਰੇ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਠੀਕ ਰਹਾ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲਿਆਂ ਦੀ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਭ ਨੂੰ ਬਸ ਸੁੱਖ ਦਾ ਸਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਵੈਗਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗਿਆ ਹੈ ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੋਂ ਹਾਂਜੀ ਸਾਰੇ ਉੱਥੇ ਹੀ ਹੈ ਸਾਰੇ ਠੀਕ ਠਾਕ ਹੈ ਹੁਣ ਹੌਸਲੇ ਹੈ ਕਿਉਂਕਿ ਜਦੋਂ ਡਾਕਟਰ ਨੇ ਤੁਹਾਨੂੰ ਇਹ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਯਾਨੀ ਇੰਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਤੁਸੀਂ ਕੱਲ ਵੀ ਆਰਿਫ ਇੱਥੇ ਸੀ ਅੱਜ ਫੇਰ ਇੱਥੇ ਉਹ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ 'ਚ ਫਰਕ ਲੱਗਿਆ ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਸੀਗੇ ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ ਸੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰਤ ਮਤਲਬ ਠੀਕ ਹੈ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁੱਖ ਦਾ ਸਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਹਿਗੁਰੂ ਜੀ ਦੀ ਭਲਾ ਕਰੇ ਬਹੁਤ ਬਹੁਤ ਧੰਨਕ ਥੈਂਕ ਯੂ ਠੀਕ ਰਹਾ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲਿਆਂ ਦੀਆਂ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਭ ਨੂੰ ਬਸ ਸੁੱਖ ਦਾ ਸਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਵਾਈਗਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗਿਆ ਹੈ ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੋਂ ਹਾਂਜੀ ਉਹ ਸਾਰੇ ਉੱਥੇ ਹੀ ਹੈ ਸਾਰੇ ਠੀਕ ਠਾਕ ਹੈ ਹੁਣ ਹੌਸਲੇ ਚ ਹੈ ਕਿਉਂਕਿ ਜਦੋਂ ਉਹ ਡਾਕਟਰ ਨੇ ਤੁਹਾਨੂੰ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਜੈਨ ਇੰਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਤੁਸੀਂ ਕੱਲ ਵੀ ਅਰਣਕ ਇੱਥੇ ਸੀ ਅੱਜ ਫੇਰ ਇੱਥੇ ਉਹ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ ਚ ਫਰਕ ਲੱਗਦਾ ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਜਿਹਾ ਮ ਤੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰ ਮਤਲਬ ਠੀਕ ਆ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁੱਖ ਦਾ ਸਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਇਰ ਗੁਰੂ ਸ਼ੇਧੀ ਭਲਾ ਕਰੇ ਬਹੁਤ ਬਹੁਤ ਥੈਂਕ ਯੂ ਥੀਕ ਰਹਿਣਾ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲਿਆਂ ਦੀਆਂ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਭ ਨੂੰ بس ਸੁੱਖ ਦਾ ਸਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਵੈਗਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗੇ ਆ ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਹਾਂਜੀ ਸਾਰੇ ਉੱਥੇ ਹੀ ਆਈ ਸਾਰੇ ਠੀਕ ਠਾਕ ਆ ਹੁਣ ਹੌਸਲੇ ਚ ਕਿਉਂਕਿ ਜਦੋਂ ਡਾਕਟਰ ਨੇ ਮੈਂ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ ਜਿਹੜੀ ਇੰਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਤੁਸੀਂ ਕੱਲ ਵੀ ਆ ਰਹੇ ਸੀ ਇੱਥੇ ਸੀ ਅੱਜ ਫੇਰ ਇੱਥੇ ਉਹ ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ ਕਿਹੜੀ ਚੀਜ਼ 'ਚ ਫਰਕ ਲੱਗਦਾ ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਥੋੜਾ ਜਿਹਾ ਮਤਲਬ ਟੈਨਸ਼ਨ ਦੇ ਵਿੱਚ ਸਾਰੇ ਸੀਗੇ ਕਿਉਂਕਿ ਜਿਵੇਂ ਜਿਵੇਂ ਨਿਊਜ਼ਾਂ ਆ ਰਹੀਆਂ ਸੀਗੀਆਂ ਸੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰਕ ਮਤਲਬ ਠੀਕ ਹੈ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁੱਖ ਦਾ ਸੁਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਹਿਗੁਰੂ ਜੀ ਦੀ ਭਲਾ ਕਰੇ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਠੀਕ ਹੈ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲਿਆਂ ਨੂੰ ਦੁਆਵਾਂ ਅਰਦਾਸਾਂ ਕਰਮ ਕਰਨ ਲੱਗੇ ਆ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਸਭ ਨੂੰ ਬਸ ਸੁੱਖ ਦਾ ਸੁਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਵਾਈਗੁਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗਿਆ ਹੈ। ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਤੋਂ। ਹਾਂਜੀ ਉਹ ਸਾਰੇ ਉੱਥੇ ਹੀ ਹੈ, ਸਾਰੇ ਠੀਕ ਠਾਕ ਹੈ। ਹੁਣ ਹੌਂਸਲੇ ਚ ਹੈ ਕਿਉਂਕਿ ਜਦੋਂ ਡਾਕਟਰ ਨੇ ਤੁਹਾਨੂੰ ਦੱਸਿਆ ਵੀ ਕਿਉਂਕਿ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗ ਰਿਹਾ ਕੁਝ ਪੋਜ਼ਿਟਿਵ ਵਾਈਬ ਸਾਨੂੰ ਆ ਰਹੀ ਹੈ। ਜੈਨੇ ਇੰਪਰੂਵਮੈਂਟ ਹਾਂਜੀ ਹਾਂਜੀ ਬਿਲਕੁਲ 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 ਤੁਸੀਂ ਕੱਲ ਵੀ ਅਰਸ਼ੇ ਇੱਥੇ ਸੀ ਅੱਜ ਫੇਰ ਇੱਥੇ ਉਹ। ਕੱਲ ਦੇ ਨਾਲੋਂ ਕਿੰਨਾ ਫਰਕ ਲੱਗਦਾ? ਕਿਹੜੀ ਚੀਜ਼ ਚ ਫਰਕ ਲੱਗਦਾ? ਹਾਂਜੀ ਕੱਲ ਕੱਲ ਤੁਹਾਨੂੰ ਐਵੇਂ ਕਹਦੀ ਅਸੀਂ ਵੀ ਤੋ ਹੁਣ ਸਵੇਰੇ ਮਿਲੇ ਹੁਣ ਠੀਕ ਆ ਰਿਕਵਰ ਹੋਣ ਲੱਗਿਆ ਮਤਲਬ ਹਾਂਜੀ ਪਰਿਵਾਰ ਮਤਲਬ ਠੀਕ ਆ ਸਾਰਾ ਸਿਸਟਮ ਸਭ ਠੀਕ ਠਾਕ ਹੈ ਜੀ ਬਸ ਇਹੀ ਸਭ ਨੂੰ ਸੁਖ ਦਾ ਸਨੇਹਾ ਦਿਓ ਵੀ ਸਾਰੇ ਅਰਦਾਸਾਂ ਬਸ ਬੇਨਤੀਆਂ ਚ ਲੱਗੇ ਰਹੋ ਵਾਹਿਗੁਰੂ ਜੀ ਦੀ ਭਲਾ ਕਰੇ ਬਹੁਤ ਬਹੁਤ ਥੈਂਕ ਯੂ ਥੀਖੜਾ ਸੋ ਸਾਰੇ ਲੋਕਾਂ ਨੇ ਪਿਆਰ ਕਰਨ ਵਾਲਿਆਂ ਨੂੰ ਦੁਆਵਾਂ ਅਰਦਾਸਾਂ ਕੰਮ ਕਰਨ ਲੱਗੀਆਂ ਸੋ ਤੁਹਾਨੂੰ ਵੀ ਜਿੰਨੇ ਆਪਣੇ ਪੰਜਾਬ মিডিਆ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਸਭ ਨੂੰ ਬਸ ਸੁੱਖ ਦਾ ਸਨੇਹਾ ਦਿਓ ਸਾਰਿਆਂ ਨੂੰ ਇਹੀ ਬੇਨਤੀ ਕਰੋ ਵੀ ਅਰਦਾਸਾਂ ਕਰੋ ਕਿਉਂਕਿ ਕਈ ਵਾਰੀ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦੁਆਵਾਂ ਕੰਮ ਕਰਦੀਆਂ ਸੋ ਉਹ ਦੁਆਵਾਂ ਨੇ ਕੰਮ ਕੀਤਾ ਸੋ ਵੈਗਰੂ ਹੁਣ ਅੱਗੇ ਨਾਲ ਰਿਕਵਰ ਹੋਣ ਲੱਗਿਆ ਹੈ ਪਰਿਵਾਰ ਨਾਲ ਗੱਲਬਾਤ ਹੋਈ ਹੈ ਸਰ ਹਾਂਜੀ ਸਾਰੇ ਉੱਥੇ ਹੀ ਹੈ ਸਾਰੇ ਠੀਕ ਠਾਕ ਹੈ ਹੁਣ ਹੌਸਲੇ ਚ ਕਿਉਂਕਿ ਜਦੋਂ ਡਾਕਟਰ ਨੇ